ਕਈ ਵਾਰ ਰਾਜਨੀਤੀ 'ਚ ਅਜਿਹੇ ਮੌਕੇ ਹੁੰਦੇ ਨੇ ਜਦੋਂ ਕੁਝ ਲੋਕ ਮੌਕਾ ਪ੍ਰਸਤ ਬਣ ਜਾਂਦੇ ਆ। ਜੀ ਹਾਂ, ਅਜਿਹੀ ਮੌਕਾ ਪ੍ਰਸਤੀ ਸ਼ਾਇਦ ਦੇਖਣ ਨੂੰ ਮਿਲੀ ਹੈ ਕੁਝ ਦੇਰ ਪਹਿਲਾਂ ਲੁਧਿਆਣਾ ਸੈਂਟਰਲ ਦੇ ਜੋ ਵਿਧਾਇਕ ਨੇ ਮੌਜੂਦਾ ਅਸ਼ੋਕ ਪਰਾਸ਼ਰ ਪੱਪੀ, ਉਹਨਾਂ ਦੇ ਹੀ ਘਰ ਦੇ ਵਿੱਚ। ਜੀ ਹਾਂ, ਉਹਨਾਂ ਦੇ ਹੀ ਗੜ੍ਹ, ਉਹਨਾਂ ਦੇ ਹੀ ਘਰ ਦੇ ਬਾਹਰੋਂ ਨਿਕਲ ਰਹੇ ਸੀਗੇ ਜੋ ਕਾਂਗਰਸ ਦੇ ਪੰਜਾਬ ਪ੍ਰਧਾਨ ਨੇ ਤੇ ਲੁਧਿਆਣੇ ਤੋਂ ਉਮੀਦਵਾਰ ਵੀ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ। ਘਰ ਦੇ ਬਾਹਰੋਂ ਨਿਕਲ ਰਹੇ ਹੁੰਦੇ ਨੇ ਤਾਂ ਉਹਨਾਂ ਨੂੰ ਪਤਾ ਲੱਗਦਾ ਕਿ ਸੁਸ਼ੀਲ ਪਰਾਸ਼ਰ, ਜੋ ਕਿ ਅਸ਼ੋਕ ਪਰਾਸ਼ਰ ਪੱਪੀ ਦੇ ਹੀ ਭਰਾ ਲੱਗਦੇ ਆ, ਪਰ ਅਸ਼ੋਕ ਪਰਾਸ਼ਰ ਪੱਪੀ ਤਾਂ ਕਾਂਗਰਸ ਤੋਂ ਆਪ 'ਚ ਚਲੇ ਗਏ ਸੀਗੇ ਆਪਣੇ ਇੱਕ ਭਰਾ ਦੇ ਨਾਲ, ਪਰ ਇੱਕ ਉਹ ਤੀਜੇ ਭਰਾ ਨੇ ਸੁਸ਼ੀਲ ਪਰਾਸ਼ਰ, ਜਿਹੜੇ ਕਾਂਗਰਸ ਦੇ ਨਾਲ ਅੱਜ ਵੀ ਬਿਲਕੁਲ ਚੱਟਾਨਾਂ ਵਾਂਗੂ ਖੜੇ ਨੇ, ਇਮਾਨਦਾਰੀ ਨਾਲ ਖੜੇ ਨੇ, ਜਿਹੜੇ ਪਾਰਟੀ ਨਹੀਂ ਬਦਲੀ, ਕਾਂਗਰਸ ਦੇ ਸੱਚੇ ਸਿਪਾਹੀ ਨੇ, ਉਹਨਾਂ ਦੇ ਅੱਖਾਂ 'ਚ ਪਾਣੀ ਆ ਗਿਆ ਜਦੋਂ ਉਹਨਾਂ ਕਿਹਾ ਕਿ ਰਾਜਾ ਜੀ, ਮੈਨੂੰ ਵੋਟ ਪਾਣ ਦਿੱਤੀ ਨਹੀਂ ਜਾ ਰਹੀ, ਮੈਨੂੰ ਪਰੇਸ਼ਾਨ ਕੀਤਾ ਜਾ ਰਿਹਾ। ਤਾਂ ਰਾਜਾ ਵੜਿੰਗ ਜੱਫੀ ਪਾ ਕੇ ਗਲਵੱਕੜੀ 'ਚ ਲੈ ਕੇ ਸੁਸ਼ੀਲ ਪਰਾਸ਼ਰ ਨੂੰ ਮਿਲਦੇ ਨੇ, ਉਹਨਾਂ ਦੀ ਪਤਨੀ ਨੂੰ ਮਿਲਦੇ ਨੇ, ਤਾਂ ਸੁਸ਼ੀਲ ਪਰਾਸ਼ਰ ਦੇ ਅੱਖਾਂ 'ਚ ਅਥਰੂ ਆ ਜਾਂਦੇ ਨੇ। ਤਾਂ ਇਸ ਮੂਮੈਂਟ 'ਚ ਇਮੋਸ਼ਨਲ ਮੂਮੈਂਟ ਬਣਿਆ ਹੁੰਦਾ ਹੈ ਤੇ ਉਹਦੇ ਮੌਕੇ ਤੇ ਹੀ ਬਿਲਕੁਲ ਜਿਹੜਾ ਨਾਲ ਦਾ ਗੇਟ ਹੈ 5 ਮੀਟਰ ਵਾਲਾ, ਉਦੋਂ ਜੋ ਕਾਕੂ ਪਰਾਸ਼ਰ ਨੇ ਉਹ ਬਾਹਰ ਨਿਕਲਦੇ ਆ ਤੇ ਉਹ ਕਹਿੰਦੇ ਨੇ, ਅਸ਼ੋਕ ਪਰਾਸ਼ਰ ਪੱਪੀ ਦੇ ਬੇਟੇ ਕਾਕੂ ਪਰਾਸ਼ਰ ਦੱਸ ਦਿੰਦੇ ਆ, ਉਹ ਕਹਿੰਦੇ ਰਾਜਾ ਵੜਿੰਗ ਨੂੰ ਕਿ ਆ ਜਾਓ, 2 ਮਿੰਟ ਵਾਸਤੇ ਕੋਈ ਚਾਹ ਪਾਣੀ ਹੋ ਜਾਏ, 2 ਮਿੰਟ ਸਾਡੇ ਕੋਲ ਬੈਠ ਜਾਓ। ਤਾਂ ਬਿਲਕੁਲ ਉਹਨਾਂ ਦੇ ਕੋਲ ਰਾਜਾ ਵੜਿੰਗ ਵੱਡਾ ਦਿਲ ਦਿਖਾ ਕੇ, ਦਲੀਆਦਰੀ ਦਿਖਾ ਕੇ ਬੈਠ ਜਾਂਦੇ ਆ। ਤਾਂ 5-7 ਮਿੰਟ ਤੋਂ ਬਾਅਦ ਜੋ ਰਾਜਾ ਵੜਿੰਗ ਬਾਹਰ ਆਉਂਦੇ ਆ, ਬਾਹਰ ਆ ਕੇ ਤਾਂ ਫਿਰ ਜੋ ਮੀਡੀਆ ਦੇ ਸਵਾਲ ਜਵਾਬ ਹੁੰਦੇ ਨੇ ਤਾਂ ਰਾਜਾ ਸਾਫ਼ ਕਹਿ ਦਿੰਦੇ ਨੇ ਕਿ ਸਿਰਫ ਮੈਂ ਭਾਈਚਾਰਕ ਸਾਂਝ ਵਾਸਤੇ ਗਿਆ ਸੀ ਕਿ ਪਾਰਟੀ ਆਪਣੀ ਜਗ੍ਹਾ, ਪਰ ਬਿਲਕੁਲ ਵੀ ਆਪਣੇ ਇੱਕ ਦੂਜੇ ਦੇ ਦਿਲ ਦੇ ਵਿੱਚ ਕੋਈ ਵੀ ਅਜਿਹੀ ਗੱਲਬਾਤ ਨਾ ਲੈ ਕੇ ਆਓ, ਗੁੱਸਾ ਗਿਲਾ ਨਾ ਲੈ ਕੇ ਆਓ। ਇਹ ਵੋਟਾਂ ਨੇ, ਲੋਕਤੰਤਰ ਹੈ, ਡੈਮੋਕ੍ਰੇਸੀ ਹੈ, ਇਹਨੂੰ ਪਿਆਰ ਨਾਲ ਚੱਲਣ ਦਿਓ। ਰਿਸ਼ਤੇ ਆਪਣੀ ਜਗ੍ਹਾ, ਆਪਣੇ ਚੋਣਾਂ ਆਪਣੀ ਜਗ੍ਹਾ, ਵੋਟਾਂ ਆਪਣੀ ਜਗ੍ਹਾ। ਲੇਕਿਨ ਉਹਨਾਂ ਨਿਕਲਣ ਤੋਂ ਬਾਅਦ ਫਿਰ ਅਫਵਾਹ ਫੈਲਾਈ ਜਾਂਦੀ ਹੈ ਵਿਰੋਧੀਆਂ ਵੱਲੋਂ ਕਿ ਰਾਜਾ ਵੜਿੰਗ ਨੇ ਹੁਣ ਸਮਰਥਨ ਦੇਤਾ ਹੈ ਆਮ ਆਦਮੀ ਪਾਰਟੀ ਨੂੰ। ਜਦ ਰਾਜਾ ਵੜਿੰਗ ਹੱਸਦੇ ਨੇ, ਕਟਾਸ਼ ਕਰਦੇ ਕਿ ਜੇ ਮੈਂ ਸਮਰਥਨ ਦੇਣਾ ਹੀ ਹੁੰਦਾ ਤਾਂ 20 ਦਿਨ ਪਹਿਲਾਂ ਦਿੰਦਾ, ਹੁਣ ਨਾ ਦਿੰਦਾ। ਇਹ ਮੌਕਾ ਪ੍ਰਸਤੀ ਦੇਖੋ ਕਿ ਕਿਸ ਤਰ੍ਹਾਂ ਜੇਕਰ ਕਾਂਗਰਸ ਦੇ ਜੋ ਉਮੀਦਵਾਰ ਨੇ, ਜੇਕਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੇ ਬੇਟੇ ਦੀ ਰਿਕੁਐਸਟ ਤੇ 2 ਮਿੰਟ ਸਾਡੇ ਘਰ ਪੈਰ ਪਾਓ, ਚਰਨ ਪਾਓ, ਉੱਥੇ ਚਲੇ ਜਾਂਦੇ ਨੇ, ਚਾਹ ਪਾਣੀ ਪੀਣ ਵਾਸਤੇ 2 ਮਿੰਟ ਬਹਿ ਜਾਂਦੇ ਨੇ, ਤਾਂ ਫਿਰ ਬਾਹਰ ਆਉਣ ਤੋਂ ਬਾਅਦ ਉਹਨਾਂ ਵੱਲੋਂ ਕਿਹਾ ਜਾਂਦਾ, ਆਪ ਪਾਰਟੀ ਵਾਲਿਆਂ ਵੱਲੋਂ, ਉਹਨਾਂ ਦੇ ਬੇਟੇ ਵੱਲੋਂ ਕਿ ਸਾਨੂੰ ਤਾਂ ਰਾਜਾ ਵੜਿੰਗ ਸਮਰਥਨ ਦੇ ਰਹੇ ਆ। ਸੋ ਆਪਣੇ ਆਪ 'ਚ ਇੱਕ ਇਹ ਸ਼ਰਮਨਾਕ ਗੱਲ ਹੈ, ਇੱਕ ਹਾਸੋਹੀਣੀ ਗੱਲ ਬਣ ਜਾਂਦੀ ਹੈ ਤੇ ਜਿਸ ਕਰਕੇ ਰਾਜਾ ਵੜਿੰਗ ਫਿਰ ਕਾਫੀ ਜ਼ਿਆਦਾ ਸਖਤ ਨੋਟਿਸ ਲੈਂਦੇ ਆ ਤੇ ਗੱਡੀ 'ਚ ਬਹਿ ਕੇ ਵੀ ਲਾਈਵ ਹੁੰਦੇ ਨੇ ਕਿ ਮੈਂ ਸਿਰਫ ਇੱਕ ਲੋਕਤੰਤਰ ਡੈਮੋਕ੍ਰੇਸੀ ਸਰਕਾਰ ਦੇ ਵਿੱਚ ਸੀਗਾ, ਅਸੀਂ ਵੋਟਾਂ ਆਪਣੀ ਜਗ੍ਹਾ, ਭਾਈਚਾਰਕ ਸਾਂਝ ਆਪਣੀ ਜਗ੍ਹਾ, ਕੋਈ ਆਪਸ 'ਚ ਗੁੱਸਾ ਕਲੇਸ਼, ਕੋਈ ਅਜਿਹੀ ਕੋਈ ਮਾਹੌਲ ਨਾ ਬਣੇ, ਮਾਹੌਲ ਖਰਾਬ ਨਾ ਹੋਵੇ, ਉਹਨੂੰ ਲੈ ਕੇ ਮੈਂ ਇੱਕ ਪਿਆਰ ਦਾ ਪੈਗਾਮ ਲੈ ਕੇ ਗਿਆ ਸੀਗਾ ਜਾਂ ਆਪਸ ਗੱਲਬਾਤ 2 ਮਿੰਟ ਹੋਈ ਵੀ ਹੈ। ਫਿਲਹਾਲ ਤਾਂ ਰਾਜਾ ਵੜਿੰਗ ਨੇ ਕਿਹਾ ਕਿ ਮੈਂ ਸੁਸ਼ੀਲ ਪਰਾਸ਼ਰ ਸਾਡੇ ਕਾਂਗਰਸ ਦੇ ਇਮਾਨਦਾਰ ਆਗੂ ਨੇ ਪੁਰਾਣੇ, ਮੈਂ ਉਹਨਾਂ ਦੇ ਘਰੇ ਗਿਆ ਸੀਗਾ ਉਹਨਾਂ ਵਾਸਤੇ, ਲੇਕਿਨ ਜੇਕਰ ਉਹਨਾਂ ਦੇ ਗੁਆਂਢ 'ਚ ਬੈਠੇ ਉਹਨਾਂ ਦੇ ਭਰਾ ਦੇ ਬੇਟੇ ਨੇ ਅੰਦਰ ਕਿਤੇ ਬੁਲਾ ਲਿਆ ਤਾਂ ਫਿਰ ਅਜਿਹੀ ਮੌਕਾ ਪ੍ਰਸਤੀ ਦਿਖਾਣਾ, ਅਜਿਹੇ ਬਿਆਨ ਦੇਣੇ ਕਿੰਨਾ ਕੁ ਵਾਜਬ ਹੈ, ਇਹ ਤੁਸੀਂ ਆਪ ਹੀ ਸੋਚ ਲਓ। ਲਿਬਰਲ ਟੀਵੀ ਲਈ ਨਵਪ੍ਰੀਤ ਸਿੰਘ ਬੇਦੀ।